ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ, ਦੋਨਾਂ ਮਗਰ ਬਈ ਵੱਛੀਆਂ ਨੇ ਤੇ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ ਡਿਟੇਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ ਬਾਈ ਵਧੀਆ। ਨਾਮ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਬਾਈ ਬੌਡੇ, ਨਿਹਾਲ ਸਿੰਘ ਵਾਲਾ, ਬਿਲਾਸਪੁਰ, ਬੱਧਨੀ ਕੋਲ ਹੀ ਰਹਿ ਜਾਂਦੇ ਜੀ।
ਮੋਬਾਈਲ ਨੰਬਰ ਬੋਲ ਦਿਓ।
86996 71060।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦਿੰਦਾ, ਕਿਹੜਾ ਸੂਆ ਸੂਈ ਹੈ?
ਬਾਈ ਪਹਿਲਣ ਹੀ ਹੈ ਜੀ।
ਪਹਿਲਣ ਹੀ ਸੂਈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ ਹੋ ਗਏ 10 11 ਕੁ ਦਿਨ ਹੋ ਗਏ ਜਾਣੀ ਜੀ।
ਠੀਕ ਆ। ਬੱਚਾ ਕੀ ਆ ਮਗਰ?
ਹਾਂਜੀ, ਬੱਚਾ ਬੱਛੀ ਹੈ ਜੀ।
ਬੱਚੀ ਬੜੀ ਚੰਗੀ ਆ ਨਾ ਬੱਚਾ ਬਈ, ਬੱਚੀ ਦੀ ਕੁਆਲਿਟੀ ਦੇਖੋ, ਕਿਆ ਬਾਤ ਆ ਬਾਈ।
ਹਾਂਜੀ, ਬੱਚੀ ਦਾ ਪੂਰੀ ਹਾਂਜੀ ਟੀਕੇ ਦੀ ਹੈ ਜੀ, ਆਪਾਂ ਨੂੰ ਐ ਪਤਾ ਨਹੀਂ ਵੀ ਕਿਹੜੇ ਦੀ ਆ। ਹਾਂਜੀ, ਹੈ ਟੀਕੇ ਦੀ, ਇਹ ਚੰਗੇ ਦੀ।
ਉਹੀ ਦੱਸਦੀ ਆ ਬੱਚੀ ਚੰਗੀ ਆ ਨਾ।
ਹਾਂਜੀ,
ਫੇਸ ਬੈਠ ਦਾ ਦੇਖੋ ਬਈ, ਖੋਲ ਦੇ ਮੜੀ ਤੋੜ ਕੇ ਦਿਖਾ ਦਿਓ। ਕਿੰਨਾ ਹੁਣ ਜਾਣੀ ਕਿ ਦੁੱਧ ਜਾਂ ਬੋਲਾ ਤਿਆਰ ਆ ਬਾਈ?
ਹੁਣ ਬਈ 18 ਕਿਲੋ ਹੋਊਗਾ, ਕੋਈ 16 ਮੰਨ ਕੇ ਲੈ ਜੇ।
ਠੀਕ ਆ।
ਉਹ ਵੀ ਬਈ ਆਪਾਂ ਪਰਸੋਂ ਹੀ ਲੈ ਕੇ ਆਂਦੀ ਹੈ ਜੀ, ਸੀਗਾ 14 ਕਿਲੋ ਤੇ ਜਾਣੀ ਦੋ ਦਿਨਾਂ 'ਚ ਵੱਧ ਗਈ ਵੀ ਉਹਨਾਂ ਦੀ ਸੇਵਾ ਹੈ ਨਹੀਂ ਸੀਗੀ ਜੀ ਇੰਨੀ।
ਠੀਕ ਆ, ਠੀਕ ਆ।
ਹਾਂਜੀ, ਬਾਕੀ ਸੀਲ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜੀ।
ਚਵਾਈ ਕਿਵੇਂ ਆ?
ਚਬਾਈ ਜੀ ਇੱਕ ਨੰਬਰ ਆ, ਚਾਹੇ ਕੋਈ ਰੱਸਾ ਲਾ ਲਵੇ ਚਾਹੇ ਨਾ ਲਾਵੇ।
ਚਵਾਈ ਇੱਕ ਨੰਬਰ ਆ। ਠੀਕ ਆ, ਠੰਡੇ।
ਜੇ 4 ਦਿਨ ਸਾਂਭ ਲਗੇ ਬੈੜ, ਦੁੱਧ ਨਾ ਵਾਲਾ 20 ਤੋਂ ਬਾਹਰ ਜਾ ਵੜੂ ਜੀ, ਚਾਹੇ ਗਰਮੀ ਆ ਚਾਹੇ ਕਿਵੇਂ ਆ, ਗਰਮੀ ਵੀ ਨਹੀਂ ਇੰਨੀ ਮੰਨਦੀ, ਚਾਹੇ ਕਿਵੇਂ ਮਰਜ਼ੀ ਚੋਲੇ ਤੇ ਜੀ।
ਠੀਕ ਆ ਬਾਈ।
ਹਾਂਜੀ,
ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਬੜੀ ਕੁਆਲਿਟੀ ਦੀ ਆ, ਦੁੱਧ ਵੀ ਬਾਈ ਨੇ ਬਹੁਤ ਚੰਗਾ ਤਿਆਰ ਦੱਸਿਆ। ਬਾਕੀ ਬਾਈ ਨੇ ਦੱਸਿਆ ਵੀ ਸੇਵਾ ਘੱਟ ਸੀ ਬਾਈ ਦੀ, ਦੁੱਧ ਦਿਨੋਂ ਦਿਨ ਵੱਧ ਹੀ ਆਉਂਦੀ ਆ।
ਪਿੰਡੋਂ ਹੀ ਲਈ ਹੈ ਜੀ ਆਪਾਂ ਉਹੇ ਜੀ ਨੂੰ, ਬਾਕੀ ਸੀਲ ਠੰਡੀ ਜਿਵੇਂ ਮਰਜ਼ੀ ਕੋਈ ਬਹਿ ਜਾਵੇ ਲਓ ਜੀ।
ਠੀਕ ਆ। ਲੈ ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ ਹਨਾ, ਕੋਈ ਚੱਕਰ ਹੀ ਨਹੀਂ।
ਹਾਂਜੀ, ਕੋਈ ਚੱਕਰ ਹੀ ਨਹੀਂ, ਚਾਹੇ ਜਿਵੇਂ ਮਰਜ਼ੀ ਕੋਈ ਚੋਲੇ ਤੇ, ਪੂਰਾ ਚੰਗਾ ਜੀ।
ਥਣ ਬੜਾ ਚੰਗਾ ਯਾਰ ਹਨਾ। ਕੀ
ਬਾਕੀ ਐ ਨਹੀਂ ਕੋਈ ਟੁੱਟ ਮਾ ਲੇਵਾ, ਚਾਹੇ ਚਾਰ ਸੂਏ ਬੰਦਾ ਘਰੇ ਰੱਖ ਲੇ।
ਫੈਕਸ ਆਰਡਰ ਨਾ ਮਸਟਰਡਸ ਹੋਵੇ ਨਾ ਕੋਈ ਹੋਰ ਪ੍ਰੋਬਲਮ ਆਵੇ।
ਹਾਂਜੀ, ਮੁੱਲ ਬਾਈ ਇਹਦਾ ਲੈਣ ਦੇਣ ਬਸ 65,000 ਜੀ।
ਮੁੱਲ ਕੀ ਹੈ ਬਾਈ ਇਹਦਾ? ਮਾਨਤਾਨ ਹੋ ਜੀ 65,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜੂਗਾ।
ਹਾਂਜੀ, ਮਾਨਤਾਨ ਕਰ ਦਿਆਂਗੇ ਬਈ ਮਾੜਾ ਮੋਟਾ।
ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਜੀ ਦੂਜਾ ਸੂਆ ਸੂਈ ਨੂੰ, ਇਹ ਤਾਂ ਹਜੇ ਕੱਲ ਪਰਸੋਂ ਹੀ ਸੂਈ ਹੈ ਜੀ।
ਕਦੋਂ ਸੂਈ ਆ? ਅੱਛਾ, ਬੱਚਾ
ਹਾਂਜੀ, ਜੇਰ ਜੂ ਰੋਕਿਆ ਸਾਰਾ ਕੁਝ, ਬੱਚਾ ਬੱਛੀ ਹੈ ਜੀ ਮਗਰ ਇਹਦੇ ਵੀ।
ਬੱਚੀ ਬੜੀ ਚੰਗੀ ਆ ਯਾਰ ਨਾ।
ਹਾਂਜੀ, ਬੱਛੀ ਤੇ ਇਹਦੀ ਪੂਰੀ ਟੌਪ ਦੀ ਹੈ ਇਹਦੀ ਵੀ, ਦੇਖ ਲਓ।
ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ। ਕਿੰਨੇ ਬੋਲੇ ਤੇ ਹੁਣ?
ਹੁਣ ਬੋਲਾ ਹੋਊਗਾ ਜੀ 9 ਹੋਵੇ 10 ਕਿਲੋ ਹੋਵੇ, ਆਪਾਂ ਮਿਣਿਆ ਨਹੀਂ ਇਹਦਾ ਜਣੀ ਦੀ।
ਠੀਕ ਆ।
ਹਾਂਜੀ, ਦੁੱਧ ਪਾ ਦੂ ਵੀ 14-15 ਕਿਲੋ ਖੁੱਲਾ ਡੁੱਲਾ ਪਾ ਦੂ। ਬਾਕੀ ਸੀਲ ਠੰਡੀ ਇਹ ਵੀ ਬਥੇਰੀ ਹੈ ਜੀ, ਆ ਕੈਮਰੇ ਤੋਂ ਜੱਕਦੀ ਆ, ਚਾਹੇ ਬਿਨਾਂ ਰੱਸੇ ਤੋਂ ਹੀ ਚੋਈ ਆ ਆਪਾਂ ਤਾਂ ਜੀ।
ਆਰਡਰ ਬੜਾ ਥੋੜਾ ਜਿਹਾ। ਅੱਛਾ।
ਹਾਂਜੀ, ਆ ਕੈਮਰੇ ਦਾ ਕਰਕੇ ਜਗਦੀ ਆ ਥੋੜਾ ਜਿਹਾ।
ਠੰਡੀ ਸੀਲ ਫੁੱਲ ਆ ਨਾ?
ਠੰਡੀ ਸੀਲ ਤਾਂ ਜੀ ਪੂਰੀ ਚੱਕਰ।
ਥੋੜਾ ਜਗਦੀ ਆ, ਉਂਝ ਹੋਰ ਕੋਈ ਚੱਕਰ ਨਹੀਂ।
ਹਾਂਜੀ।
ਥਣ ਬੜਾ ਕਮਾਲ ਲੱਗਿਆ ਵੀਰੇ।
ਹਾਂਜੀ, ਥਣ ਥੁਣ ਦਾ ਧਾਰ ਗੰਨੇ ਵਰਗੀ ਆ ਜੀ ਪੂਰੀ।
ਸਹੀ ਗੱਲ ਆ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਚੰਗੀ ਆ ਵੈੜ, ਥਣ ਲੇਵਾ ਬੜਾ ਕਮਾਲ, ਬੱਚਾ ਮਗਰ ਵੱਛੀ, ਵੱਛੀ ਵੀ ਚੰਗੀ ਆ। ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਬਸ ਲੈਣ ਦੇਣੀ 40,000 ਦੀ ਦੇ ਦਿਆਂਗੇ।
ਮਾਣ ਤਾਣ ਹੋ ਜੂ?
ਆ ਮਾਣ ਤਾਣ ਕਰਦੇ।
40,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਮੋੜ ਲਿਆ ਬਾਈ। ਸੂਈ ਸਵਾਈ, ਫੇਸ ਚੰਗਾ, ਕੱਦ ਵਿੱਡ ਚੰਗਾ, ਜਾਤ ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਹੈਂਡ ਫੂਡ ਕਰਮ ਵਾਲੀ ਦੀ ਬਹੁਤ ਚੰਗੀ ਹੋਊਗੀ ਬਾਈ। ਥਣ ਬਹੁਤ ਚੰਗਾ ਲੱਗਿਆ ਬਾਈ।
ਹਾਂ, ਵੱਛੀ ਦਾ ਬੜਾ ਕਰਦੀ ਆ, ਤਾਂ ਕਰਕੇ ਐਂ ਕਰਦੀ ਆ।
ਥੋੜਾ
ਥਣ ਤਾਂ ਬੜਾ ਚੰਗਾ ਨੇ, ਧਾਰ ਬਹੁਤ ਪੋਲੀ ਆ ਡਾਕਟਰ।
ਠੀਕ ਆ।
ਹਾਂ।
ਠੀਕ ਆ ਬਾਈ। ਅੱਗੇ ਬਾਈ 3 ਨੰਬਰ ਗੱਭਣ।
ਹਾਂ, ਇਹ ਗੱਭਣ ਆ ਜੀ।
ਕਿਹੜਾ ਸੂਆ ਸੂੰਦੀ?
ਇਹ ਸੂਆ ਦੂਜਾ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਬਸ ਇਹਦੇ ਬਾਅਦ 2-4 ਕੁ ਦਿਨ ਹੀ ਰਹਿੰਦੇ ਆ। ਹੁਣ ਤਾਂ ਉੱਤਰਦੀ ਹੁੰਦੀ ਆ ਬੈੜ, ਇਹ ਵੀ ਬਹੁਤ ਸੀਲ ਠੰਡੀ ਆ।
ਢਿੱਲਾਂ ਬਹੁਤ ਪਈਆਂ।
ਹਾਂ, ਢਿੱਲਾਂ ਤਾਂ ਬਹੁਤ ਪਈਆਂ, ਜਿਵੇਂ ਮਰਜ਼ੀ ਕੋਈ ਬੰਦਾ ਬਹਿ ਜਾਵੇ।
ਸੀਲ ਪੂਰੀ ਆ ਹਨਾ?
ਸੀਲ ਪੂਰੀ, ਚਾਹੇ ਜਿੱਧਰ ਦੀ ਮਰਜ਼ੀ ਬਹਿ ਕੇ ਚੋ ਲੇ ਬਈ। ਢਿੱਲਾਂ ਤਾਂ ਹਜੇ ਕੋ ਕਰਕੇ ਹੀ ਸੂਗੀ ਜਿਵੇਂ।
ਸਹੀ ਗੱਲ ਆ ਬਾਈ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ
ਦੁੱਧ ਬਈ ਨਾ ਬਾਹਲਾ 20-22 ਕਿਲੋ ਦਾ ਖੁੱਲਾ ਡੁੱਲਾ ਹੀ ਪਾਊ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਥਣ ਬੜਾ ਚੰਗਾ ਬਾਈ। ਕੱਚੀ ਜ਼ਰੂਰ ਆ, ਜੇ ਕੋਈ ਵੀਰ ਸਾਂਭ ਲੂਗਾ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਬਾਈ। ਕੀ ਮੁੱਲ ਆ ਭਰਾ ਇਹਦਾ?
ਮੁੱਲ ਬਸ ਇਹਦਾ ਲੈਣ ਦੇਣੀ 55,000 ਦੀ।
ਮਾਣ ਤਾਣ ਹੋ ਜੇ ਬਾਈ?
ਹਾਂ, ਮਾਣ ਤਾਣ ਕਰਦੇ।
55,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ ਵੈੜ, ਫੇਸ ਫੂਸ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਥਣ ਬਹੁਤ ਚੰਗਾ।
ਹਾਂ, ਥਣ ਤਾਂ ਪੂਰਾ ਚੰਗਾ।
ਨਗ ਭਰਾ ਕੋਲੇ ਸੀਗੇ ਤਿੰਨ, ਤਿੰਨ ਹੀ ਦਿਖਾਤੇ ਬਈ। ਇਹ ਗੱਭਣ ਆ ਵੈੜ, ਕੁਛ ਕੁ ਦਿਨ ਲੈਂਦੀ ਆ। ਆਹ ਵੈੜ ਵੀ ਤਾਜੀ ਸੂਈ ਆ, ਬੱਚਾ ਮਗਰ ਵੱਛੀ, ਥਣ ਥੁਣ ਬਹੁਤ ਚੰਗਾ। ਤੇ ਆਹ ਵੈੜ ਵੀ ਚੰਗੀ ਆ ਬਈ, ਬੱਚਾ ਇਹਦੇ ਮਗਰ ਹੀ ਵੱਛੀ ਆ, ਵੱਛੀ ਕੁਆਲਿਟੀ ਵਾਲੀ ਆ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।